ਇੱਥੇ ਦੋ ਕੁ ਬੰਦਿਆਂ ਦਾ ਜ਼ਿਕਰ ਆਉਂਦਾ ਵੀ ਜੀ ਉਹਨਾਂ ਨੇ 26 ਤਰੀਕ ਨੂੰ ਆਹ ਕਰਤਾ, ਉਹ ਕਰਤਾ। ਜਜ਼ਬਾਤੀ ਹੋਏ Singh ਬਹੁਤ ਕੁਝ ਕਰ ਦਿੰਦੇ ਨੇ। ਜੇ ਉਹਨਾਂ ਨੇ ਨਿਸ਼ਾਨ ਸਾਹਿਬ ਉੱਥੇ ਝੁਲਾ ਹੀ ਦਿੱਤਾ ਤੇ ਲਾਲ ਕਿਲੇ ਤੇ ਕਬਜ਼ਾ ਨਹੀਂ ਕਰ ਲਿਆ। ਤੇ ਜਿਸ ਤਿਰੰਗੇ ਦੇ ਕਰਕੇ ਕਹਿੰਦੇ ਨੇ ਤਿਰੰਗੇ ਦਾ ਬੜਾ ਵੱਡਾ ਮਾਣ ਸਤਿਕਾਰ ਹੈ ਜੀ, ਉਹਨੂੰ ਠੇਸ ਲੱਗ ਗਈ। ਤਿਰੰਗਾ ਕਿਸੇ ਨੇ ਲਾਹ ਕੇ ਪੈਰਾਂ 'ਚ ਨਹੀਂ ਸੁੱਟਿਆ, ਜਿੱਥੇ ਝੁੱਲਦਾ ਸੀ ਉੱਥੇ ਹੀ ਝੁੱਲਦਾ ਰਿਹਾ। ਉਹਦੇ ਨਾਲ ਖਾਲੀ ਪਏ ਪੋਲ ਤੇ ਜੇ ਕਿਸੇ ਨੇ ਲਾ ਦਿੱਤਾ ਆਪਣੇ ਧਰਮ ਦਾ ਚਿੰਨ੍ਹ ਤੇ ਉਹ 'ਤੇ ਕਿੱਡੀ ਕੁ ਵੱਡੀ ਗਲਤੀ ਹੋ ਗਈ। ਜਿਹਨੂੰ ਏਡੀ ਵੱਡੀ ਬਣਾ ਕੇ ਸਾਡੀ ਕੌਮ ਦੇ ਨੌਜਵਾਨਾਂ ਨੂੰ ਫੜੋ ਫੜੀ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ, ਕਈ ਲਾਪਤਾ ਨੇ, ਕਈ ਨਜ਼ਰਬੰਦ ਨੇ। ਤੇ ਮੈਂ ਤੇ ਕਈ ਵਾਰੀ ਆਖਦਾ ਵੀ ਜੇ ਇਸ ਕੇਸਰੀ ਨਿਸ਼ਾਨ ਦੀ ਬਜਾਏ ਜਿਹੜਾ ਝੰਡਾ ਬਾਬਰੀ ਮਸਜਿਦ ਤੇ ਝੁੱਲਿਆ ਸੀ ਨਾ, ਜੇ ਉਹ ਝੁੱਲਿਆ ਹੁੰਦਾ ਤੇ ਹੁਣ ਉਹਨਾਂ ਨੂੰ ਐਮਪੀ ਬਣਾ ਦੇਣਾ ਸੀ। 11 ਮੀਟਿੰਗਾਂ ਹੋ ਗਈਆਂ, 9-9 ਘੰਟੇ ਮੀਟਿੰਗਾਂ ਚੱਲੀਆਂ। ਕਿਹੜੀ ਗੱਲ ਹੈ ਜਿਹੜੀ ਕੇਂਦਰ ਸਰਕਾਰ ਦੇ ਸਮਝ ਵਿੱਚ ਨਹੀਂ ਆਈ? ਹਰ ਇੱਕ ਚੀਜ਼ ਸਮਝਾ ਦਿੱਤੀ ਗਈ ਹੈ, ਪਰੰਤੂ ਗੱਲ ਇੱਕੋ ਹੀ ਹੈ ਕਿ ਮੋਹਰੇ Punjab ਲੱਗਾ ਆ, Punjab ਨੂੰ ਜਿੱਤਣ ਨਹੀਂ ਦੇਣਾ।
ਔਰ ਬਾਹਰ ਬੈਠੇ ਬੱਚਿਆਂ ਨੇ ਵੀ ਆਪਣਾ ਪੂਰਾ ਫਰਜ਼ ਅਦਾ ਕੀਤਾ। ਦੁਨੀਆ ਦੇ ਹਰ ਮੁਲਕ ਵਿੱਚ ਬੈਠੇ Punjab ਦੇ ਨੌਜਵਾਨਾਂ ਨੇ ਉੱਥੋਂ ਦੀਆਂ ਅੰਬੈਸੀਆਂ ਦੇ ਅੱਗੇ ਇਹਨਾਂ ਦਾ ਪਿੱਟ ਸਿਆਪਾ ਕੀਤਾ।
ਕਿਸਾਨੀ ਨਾਲ ਪ੍ਰੇਮ ਕਰਨ ਵਾਲਾ ਇਨਸਾਫ ਪਸੰਦ ਵਿਅਕਤੀ ਹਰ ਤਰੀਕੇ ਨਾਲ ਆਪਣੀ ਆਪਣੀ ਸਮਰੱਥਾ ਮੁਤਾਬਕ ਯੋਗਦਾਨ ਪਾਉਣ ਲੱਗਾ। ਔਰ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਰੇਲਾਂ ਦੀਆਂ ਪਟੜੀਆਂ ਤੋਂ ਹੁੰਦਾ ਹੋਇਆ ਸ਼ੰਭੂ ਬਾਰਡਰ ਕ੍ਰਾਸ ਕਰਕੇ ਉਹ ਸੰਘਰਸ਼ ਦਿੱਲੀ ਦੀਆਂ ਬਰੂਹਾਂ ਤੇ ਜਾ ਪੁੱਜਾ। ਬੜਾ ਯਤਨ ਹੋਇਆ ਇਸ ਸੰਘਰਸ਼ ਨੂੰ ਫੇਲ ਕਰਨ ਦੇ ਲਈ। ਕਦੀ ਸੰਘਰਸ਼ ਦੇ ਹਮਾਇਤੀਆਂ ਦੇ ਉੱਤੇ ਵਿਜੀਲੈਂਸ ਦੇ ਛਾਪੇ, ਕਦੀ NIA ਦੇ ਨੋਟਿਸ, ਤੇ ਕਦੀ ਆਪਾਂ ਸਾਰਾ ਕੁਝ ਦੇਖਿਆ ਪਾਣੀ ਦੀਆਂ ਬੁਛਾੜਾਂ, ਤੇ ਕਦੀ ਪੁਲਿਸ ਦੇ ਡੰਡੇ, ਕਦੀ ਰਾਤ ਨੂੰ ਵਿੱਚ ਬੰਦੇ ਵਾੜ ਕੇ ਸੰਘਰਸ਼ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ, ਤੇ ਕਦੀ ਸੜਕਾਂ ਵਿੱਚ ਟੋਏ ਪੁੱਟ ਦੇਣੇ, ਸੜਕਾਂ ਵਿੱਚ ਕਿੱਲ ਗੱਡ ਦੇਣੇ। ਇਹ ਸਾਰਾ ਕੁਝ ਜਦੋਂ ਕਾਮਯਾਬ ਨਾ ਹੋ ਸਕਿਆ, ਸਾਰੀ ਦੁਨੀਆ ਦੀ ਨਿਗਾਹ ਇਸ ਸੰਘਰਸ਼ ਤੇ ਟਿਕੀ ਹੋਈ ਸੀ। ਔਰ ਮੈਂ ਕਈ ਵਾਰੀ ਇਹ ਗੱਲ ਆਖਦਾ ਵੀ ਲੋਕ ਕਹਿੰਦੇ ਨੇ Punjab ਖਾਲੀ ਹੋ ਗਿਆ, ਨੌਜਵਾਨ ਬਾਹਰ ਨੂੰ ਜਾ ਰਹੇ ਨੇ। ਮੈਂ ਇਹ ਮਹਿਸੂਸ ਕਰਦਾ ਕਿ ਕਿਰਤ ਦੀ ਭਾਲ ਵਿੱਚ ਕਿਤੇ ਵੀ ਜਾਣਾ ਕੋਈ ਮਾੜੀ ਗੱਲ ਨਹੀਂ। ਜੇ ਸਾਡੀਆਂ ਸਰਕਾਰਾਂ ਰੁਜ਼ਗਾਰ ਦਿੰਦੀਆਂ ਹੋਣ ਤੇ ਬੱਚੇ ਫਿਰ ਬਾਹਰ ਜਾ ਕੇ ਕਿਉਂ ਦੂਜਿਆਂ ਦੇ ਜਾ ਕੇ ਉਹਨਾਂ ਦੇ ਕਾਮੇ ਬਣ ਬਣ ਕੰਮ ਕਰਨ।
ਔਰ ਬਾਹਰ ਬੈਠੇ ਬੱਚਿਆਂ ਨੇ ਵੀ ਆਪਣਾ ਪੂਰਾ ਫਰਜ਼ ਅਦਾ ਕੀਤਾ। ਦੁਨੀਆ ਦੇ ਹਰ ਮੁਲਕ ਵਿੱਚ ਬੈਠੇ Punjab ਦੇ ਨੌਜਵਾਨਾਂ ਨੇ ਉੱਥੋਂ ਦੀਆਂ ਅੰਬੈਸੀਆਂ ਦੇ ਅੱਗੇ ਇਹਨਾਂ ਦਾ ਪਿੱਟ ਸਿਆਪਾ ਕੀਤਾ। ਮਨੁੱਖੀ ਅਧਿਕਾਰ ਸੰਗਠਨਾਂ ਦੇ ਕੋਲ Punjab ਦੇ ਦਰਦ ਨੂੰ ਪਹੁੰਚਾਇਆ। ਜਿਹੜਾ ਨਹੀਂ ਪੁੱਜ ਸਕਦਾ ਸੀ ਸਾਡੇ ਕੋਲੋਂ, ਉਹਨਾਂ ਨੇ ਉਹ ਕੰਮ ਕੀਤਾ। ਵਿਦੇਸ਼ ਵਿੱਚ ਬੈਠਿਆਂ ਨੇ ਇਸ ਮਸਲੇ ਨੂੰ ਅੰਤਰਰਾਸ਼ਟਰੀ ਮਸਲਾ ਬਣਾ ਦਿੱਤਾ। ਤੇ ਅੰਤਰਰਾਸ਼ਟਰੀ ਮਸਲੇ ਦੇ ਵਿੱਚ ਜਦੋਂ ਅੰਤਰਰਾਸ਼ਟਰੀ ਮਸਲਾ ਬਣ ਜਾਂਦਾ ਹੈ, ਗੱਲ ਵੱਡੀ ਹੁੰਦੀ ਹੈ, ਵੱਡੇ ਲੰਬੇ ਸੰਘਰਸ਼ਾਂ ਵਿੱਚ ਗਲਤੀਆਂ ਵੀ ਹੁੰਦੀਆਂ। ਲੰਬੇ ਸੰਘਰਸ਼ ਬਹੁਤੇ ਜਥੇਬੰਦ ਨਹੀਂ ਹੁੰਦੇ। ਲੰਬੇ ਸੰਘਰਸ਼ ਜਿੱਥੇ ਲੀਡਰਸ਼ਿਪ ਬਹੁਤੇ ਹੱਥਾਂ ਵਿੱਚ ਹੋਵੇ, ਉਹਨੂੰ ਇੱਕ ਰਿਦਮ ਦੇਣਾ ਵੀ ਮੁਸ਼ਕਲ ਹੋ ਜਾਂਦਾ। ਪਰ ਨਿਸ਼ਾਨਾ ਸਭ ਦਾ ਇੱਕ ਸੀ ਕਿ ਅਸੀਂ ਮੋਦੀ ਦੀ ਧੌਣ ਵਿੱਚੋਂ ਹੈਂਕੜ ਦਾ ਕੀਲਾ ਕੱਢਣਾ ਤੇ ਇਹਨੂੰ ਅਹਿਸਾਸ ਕਰਾਉਣਾ ਕਿ ਤੇਰਾ ਰਸਤਾ ਰੋਕਣ ਦੀ ਹਿੰਮਤ ਅਸੀਂ ਰੱਖਦੇ ਹਾਂ। ਜਿਵੇਂ ਦੱਸਿਆ ਗਿਆ ਤੁਹਾਨੂੰ, ਜਦੋਂ Punjab ਤੋਂ ਇਹ ਆਵਾਜ਼ ਬੁਲੰਦ ਹੋਈ, ਹੌਲੀ ਹੌਲੀ ਕਾਫਲਾ ਵੱਧਦਾ ਗਿਆ ਤੇ ਇਹ ਮਸਲਾ ਕੇਵਲ ਪੰਜਾਬੀਆਂ ਦਾ ਨਾ ਰਹਿ ਕੇ ਹਿੰਦੁਸਤਾਨੀਆਂ ਦਾ ਬਣ ਗਿਆ, ਹਰ ਇਨਸਾਫ ਪਸੰਦ ਬੰਦੇ ਦਾ ਬਣ ਗਿਆ। ਤੇ ਜ਼ੁਲਮ ਦਿਨੋਂ ਦਿਨ ਹੋਰ ਵਧਣੇ ਸ਼ੁਰੂ ਹੋ ਗਏ। ਸਰਕਾਰਾਂ ਕੋਲ ਬੜੇ ਹੱਥ ਕੰਡੇ ਹੁੰਦੇ ਨੇ। ਜੇ ਕੋਈ ਪੱਤਰਕਾਰ ਕੋਈ ਸੱਚ ਦੀ ਗੱਲ ਲਿਖਦਾ, ਉਹਦੇ ਉੱਤੇ ਛਾਪੇ ਪੈਣੇ ਸ਼ੁਰੂ ਹੋ ਗਏ। ਜੇ ਕਿਸੇ ਨੇ ਰਾਸ਼ਨ ਦਾ ਟਰੱਕ ਭੇਜ ਦਿੱਤਾ, ਉਹਦੇ ਉੱਤੇ ਛਾਪੇ ਪੈਣੇ ਸ਼ੁਰੂ ਹੋ ਗਏ। ਤੇ ਜੇ ਕਿਸੇ ਨੇ ਜਾ ਕੇ ਚਾਰ ਬੰਦੇ ਨਾਲ ਲਿਜਾ ਕੇ ਸੰਘਰਸ਼ ਵਿੱਚ ਸ਼ਮੂਲੀਅਤ ਕਰ ਲਈ, ਉਹਦੇ ਉੱਤੇ ਛਾਪੇ ਵੱਜਣੇ ਸ਼ੁਰੂ ਹੋ ਗਏ। ਇਹ ਸਭ ਸੰਘਰਸ਼ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਦੀ ਕੜੀ ਸੀ। ਪਹਿਲਾਂ ਵੀ ਇਹ ਹੁੰਦਾ ਰਿਹਾ, ਹੁਣ ਵੀ ਹੁੰਦਾ ਹੈ, ਅਗਾਂਹ ਨੂੰ ਵੀ ਹੋਏਗਾ। ਪਰ ਮੈਨੂੰ ਇੱਕ ਗੱਲ ਦਾ ਕਈ ਵਾਰੀ ਗਿਲਾ ਰਿਹਾ, ਇਸ ਗੱਲ ਦਾ ਬੜਾ ਮਨ ਦੁਖੀ ਹੁੰਦਾ ਹੈ। ਸੰਘਰਸ਼ ਮੋਦੀ ਨਾਲ ਲੜਿਆ ਜਾ ਰਿਹਾ ਹੈ, ਆਪਸ ਵਿੱਚ ਕਿਸੇ ਕਿਸਮ ਦਾ ਵੀ ਤਕਰਾਰ ਨਹੀਂ ਹੋਣਾ ਚਾਹੀਦਾ। ਜੇ ਆਪਾਂ ਕਾਮਯਾਬੀ ਚਾਹੁੰਦੇ ਹਾਂ ਤਾਂ ਕਿਸੇ ਕਿਸਮ ਦੀ ਵੀ ਕੋਈ ਐਸੀ ਖਬਰ ਨਹੀਂ ਆਉਣੀ ਚਾਹੀਦੀ ਬਾਹਰ ਕਿ ਅਸੀਂ ਇੱਕ ਨਹੀਂ। ਤੇ ਲੀਡਰਸ਼ਿਪ ਜਿਹੜੀ ਕਿਸਾਨ ਲੀਡਰਸ਼ਿਪ ਆਪਣੇ ਆਪ ਨੂੰ ਅਖਵਾਉਂਦੀ ਹੈ, ਵੱਡੀ ਲੀਡਰਸ਼ਿਪ ਹੈ, ਜਿਨ੍ਹਾਂ ਨੇ ਸੰਘਰਸ਼ ਨੂੰ ਉੱਥੇ ਤੱਕ ਪਹੁੰਚਾਇਆ, ਉਹਨਾਂ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਇਹ ਮਸਲਾ ਕੇਵਲ ਕਿਸਾਨੀ ਤੱਕ ਨਹੀਂ ਰਹਿ ਗਿਆ। ਇਸ ਮਸਲੇ ਨੇ ਜਿਹੜੀ ਕਰਵਟ ਲਈ ਹੈ, ਇਸ ਮਸਲੇ ਨੇ ਜੋ ਨੌਜਵਾਨੀ ਨੂੰ ਸੁਚੇਤ ਕੀਤਾ, ਆਪਣਾ ਹੱਕਾਂ ਪ੍ਰਤੀ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ, ਇਸ ਸੰਘਰਸ਼ ਦੇ ਵਿੱਚੋਂ ਨਵੀਂ ਲੀਡਰਸ਼ਿਪ ਪੈਦਾ ਹੋਣੀ ਹੈ।
ਜਿਹੜੀ ਰਵਾਇਤੀ ਲੀਡਰਸ਼ਿਪ ਹੈ, ਪਰਿਵਾਰਾਂ ਦੇ ਕਬਜ਼ਿਆਂ ਵਾਲੀ ਲੀਡਰਸ਼ਿਪ, ਉਹਦਾ ਖਾਤਮਾ ਹੋ ਜਾਣਾ। ਸਾਲ ਭਾਵੇਂ 5 ਲੱਗਣ, 10 ਲੱਗਣ, 15 ਲੱਗਣ, 20 ਲੱਗ ਜਾਣ, ਇਹ ਸ਼ੁਰੂਆਤ ਹੈ। ਤੇ ਜਦੋਂ ਨਵੇਂ ਲੋਕ ਉੱਠਦੇ ਨੇ, ਨਵੀਂ ਸਫਬੰਦੀ ਹੁੰਦੀ ਹੈ, ਗਲਤੀਆਂ ਹੋ ਸਕਦੀਆਂ ਨੇ ਬੱਚਿਆਂ ਕੋਲੋਂ, ਤੇ ਪਰੰਤੂ ਆਪਣੇ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਜਿੱਥੇ ਕਿਸਾਨੀ ਬਚਾਉਣੀ ਹੈ, ਉੱਥੇ ਜਵਾਨੀ ਦਾ ਵੀ ਧਿਆਨ ਰੱਖਣਾ ਪਏਗਾ। ਇੱਦਾਂ ਨਹੀਂ ਹੋਏਗਾ ਕਿ ਤੁਹਾਡੇ ਸੱਦੇ ਤੇ ਕੋਈ ਦਿੱਲੀ ਜਾਵੇ, ਜੇ ਉਹ ਆਪਣੀ ਕੋਈ ਕਿਸੇ ਤਰ੍ਹਾਂ ਦੀ ਕੋਈ ਐਸੀ ਘਟਨਾ ਦੇ ਵਿੱਚ ਉਹ ਇਨਵੋਲਵ ਹੋ ਜਾਏ, ਕੋਈ ਪੁਲਿਸ ਉਹਨੂੰ ਫੜ ਕੇ ਲੈ ਜਾਏ, ਕੋਈ ਉਹਦੇ ਉੱਤੇ ਪਰਚਾ ਹੋ ਜਾਏ, ਉਹਨੂੰ ਜੇਲ੍ਹ ਵਿੱਚ ਨਜ਼ਰਬੰਦ ਕਰ ਦੇ। ਫਰਜ਼ ਉੱਥੇ ਵੀ ਕਿਸਾਨ ਲੀਡਰਸ਼ਿਪ ਦਾ ਹੀ ਹੈ, ਉਹਦਾ ਪਿੱਛਾ ਕਰਨਾ, ਉਹਦੇ ਤੱਕ ਪਹੁੰਚ ਕਰਨੀ, ਉਹਨੂੰ ਕਾਨੂੰਨੀ ਸਹਾਇਤਾ ਦੇਣੀ, ਉਹਨੂੰ ਬਾਹਰ ਕੱਢਣਾ। ਤੇ ਨਹੀਂ ਤਾਂ ਜ਼ਾਲਮ ਸਰਕਾਰ ਦਾ ਮੂੰਹ ਪੈ ਜਾਂਦਾ। ਫਿਰ ਜੋ ਕੁਝ Punjab ਵਿੱਚ ਅੱਗੇ ਵਾਪਰਿਆ ਉਹ ਆਪਾਂ ਵੇਖਦੇ ਰਹੇ ਹਾਂ। ਹਾਲਾਤ ਹੁਣ ਵੀ ਇਦਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਜਵਾਨੀ ਨੇ ਮੱਥੇ ਤੇ ਮੁੜਕਾ ਲਿਆ ਦਿੱਤਾ, ਉਸ ਜਵਾਨੀ ਨੂੰ ਭੈ ਭੀਤ ਕਰਕੇ ਘਰਾਂ ਵਿੱਚ ਬਿਠਾ ਲਿਆ ਜਾਵੇ ਤਾਂ ਕਿ ਇਸ ਅੰਦੋਲਨ ਦੀ ਲਾਮਬੰਦੀ ਖਤਮ ਹੋ ਜਾਏ, ਔਰ ਉਸ ਜਵਾਨੀ ਨੂੰ ਬਚਾਉਣ ਦੇ ਲਈ ਵੀ ਬਹੁਤ ਵੱਡੀ ਸੰਜੀਦਗੀ ਦੇ ਨਾਲ ਉਪਰਾਲੇ ਕਰਨੇ ਪੈਣਗੇ। ਤੇ ਇੱਥੇ ਦੋ ਕੁ ਬੰਦਿਆਂ ਦਾ ਜ਼ਿਕਰ ਆਉਂਦਾ ਵੀ ਜੀ ਉਹਨਾਂ ਨੇ 26 ਤਰੀਕ ਨੂੰ ਆਹ ਕਰਤਾ, ਉਹ ਕਰਤਾ। ਜਜ਼ਬਾਤੀ ਹੋਏ Singh ਬਹੁਤ ਕੁਝ ਕਰ ਦਿੰਦੇ ਨੇ। ਜੇ ਉਹਨਾਂ ਨੇ ਨਿਸ਼ਾਨ ਸਾਹਿਬ ਉੱਥੇ ਝੁਲਾ ਹੀ ਦਿੱਤਾ ਤੇ ਲਾਲ ਕਿਲੇ ਤੇ ਕਬਜ਼ਾ ਨਹੀਂ ਕਰ ਲਿਆ, ਇਸ ਗੱਲ ਦਾ ਵੀ ਅਹਿਸਾਸ ਕਰਨਾ ਚਾਹੀਦਾ। ਤੇ ਜਿਸ ਤਿਰੰਗੇ ਦੇ ਕਰਕੇ ਕਹਿੰਦੇ ਨੇ ਤਿਰੰਗੇ ਦਾ ਬੜਾ ਵੱਡਾ ਮਾਣ ਸਤਿਕਾਰ ਹੈ ਜੀ, ਉਹਨੂੰ ਠੇਸ ਲੱਗ ਗਈ, ਤਿਰੰਗਾ ਕਿਸੇ ਨੇ ਲਾਹ ਕੇ ਪੈਰਾਂ 'ਚ ਨਹੀਂ ਸੁੱਟਿਆ, ਜਿੱਥੇ ਝੁੱਲਦਾ ਸੀ ਉੱਥੇ ਹੀ ਝੁੱਲਦਾ ਰਿਹਾ। ਉਹਦੇ ਨਾਲ ਖਾਲੀ ਪਏ ਪੋਲ ਤੇ ਜੇ ਕਿਸੇ ਨੇ ਲਾ ਦਿੱਤਾ ਆਪਣੇ ਧਰਮ ਦਾ ਚਿੰਨ੍ਹ, ਤੇ ਉਹ ਤੇ ਕਿੱਡੀ ਕੁ ਵੱਡੀ ਗਲਤੀ ਹੋ ਗਈ, ਜਿਹਨੂੰ ਏਡੀ ਵੱਡੀ ਬਣਾ ਕੇ ਸਾਡੀ ਕੌਮ ਦੇ ਨੌਜਵਾਨਾਂ ਨੂੰ ਫੜੋ ਫੜੀ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਕਈ ਲਾਪਤਾ ਨੇ, ਕਈ ਨਜ਼ਰਬੰਦ ਨੇ। ਤੇ ਮੈਂ ਤੇ ਕਈ ਵਾਰੀ ਆਖਦਾ ਵੀ ਜੇ ਇਸ ਕੇਸਰੀ ਨਿਸ਼ਾਨ ਦੀ ਬਜਾਏ ਜਿਹੜਾ ਝੰਡਾ ਬਾਬਰੀ ਮਸਜਿਦ ਤੇ ਝੁੱਲਿਆ ਸੀ ਨਾ, ਜੇ ਉਹ ਝੁੱਲਿਆ ਹੁੰਦਾ ਤੇ ਉਹਨਾਂ ਨੂੰ ਐਮਪੀ ਬਣਾ ਦੇਣਾ ਸੀ। ਅਸੀਂ ਘੱਟ ਗਿਣਤੀ ਵਿੱਚ, ਘੱਟ ਗਿਣਤੀ ਲੋਕਾਂ ਨੂੰ ਬਹੁਤ ਤਰਤੀਬ ਨਾਲ ਤੁਰਨਾ ਪੈਂਦਾ। ਘੱਟ ਗਿਣਤੀਆਂ ਦਾ ਕੋਈ ਹੱਕ ਨਹੀਂ ਹੁੰਦਾ। ਤੇ ਦੇਖਦੇ ਹੀ ਆਪਾਂ ਕਿਵੇਂ ਹੱਕ ਮਾਰੇ ਜਾ ਰਹੇ ਨੇ। 11 ਮੀਟਿੰਗਾਂ ਹੋ ਗਈਆਂ, 9-9 ਘੰਟੇ ਮੀਟਿੰਗਾਂ ਚੱਲੀਆਂ। ਕਿਹੜੀ ਗੱਲ ਹੈ ਜਿਹੜੀ ਕੇਂਦਰ ਸਰਕਾਰ ਦੇ ਸਮਝ ਵਿੱਚ ਨਹੀਂ ਆਈ? ਹਰ ਇੱਕ ਚੀਜ਼ ਸਮਝਾ ਦਿੱਤੀ ਗਈ ਹੈ, ਪਰੰਤੂ ਗੱਲ ਇੱਕੋ ਹੀ ਹੈ ਕਿ ਮੋਹਰੇ Punjab ਲੱਗਾ ਆ, Punjab ਨੂੰ ਜਿੱਤਣ ਨਹੀਂ ਦੇਣਾ।
ਤੇ ਇਹ ਸਾਰੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਜਿਵੇਂ ਆਪਾਂ ਵੇਖਿਆ ਪਿਛਲੇ ਸਮੇਂ 'ਚ ਜਿਹੜਾ ਅੰਦੋਲਨ Punjab ਤੋਂ ਸ਼ੁਰੂ ਹੋਇਆ, ਅੱਜ ਉਹਦੀ ਅਗਵਾਈ Punjab ਨਹੀਂ ਕਰ ਰਿਹਾ। ਉਹ ਮਸਲੇ ਖੜ੍ਹੇ ਕੀਤੇ ਗਏ ਜਿਹਦੇ ਵਿੱਚ Punjabi ਲੀਡਰਸ਼ਿਪ ਨੂੰ ਬਦਨਾਮ ਕਰਕੇ ਕਿਸੇ ਦੂਜਿਆਂ ਦੇ ਹੱਥ ਵਾਗਡੋਰ ਫੜਾ ਦਿੱਤੀ ਜਾਵੇ, ਕਿਉਂਕਿ ਪੰਜਾਬੀਆਂ ਤੋਂ ਭੈ ਭੀਤ ਨੇ। ਔਰ ਐਸੇ ਸਮੇਂ ਦੇ ਵਿੱਚ ਫੂਕ ਫੂਕ ਕੇ ਪੈਰ ਧਰਨ ਦੀ ਲੋੜ ਹੈ। ਔਰ ਮੈਂ ਸਮਝਦਾ ਕਿ Punjab ਹੁਣ ਇਸ ਅਵਸਥਾ ਵਿੱਚ ਨਹੀਂ ਕਿ ਆਪਣੀ ਨੌਜਵਾਨੀ ਦਾ ਕਿਸੇ ਪ੍ਰਕਾਰ ਦਾ ਵੀ ਕੋਈ ਨੁਕਸਾਨ ਹੁੰਦਾ ਵੇਖ ਸਕੇ। Punjab ਨੇ ਪਹਿਲਾਂ ਹੀ ਬੜਾ ਯੋਗਦਾਨ ਦਿੱਤਾ। 25-25 ਹਜ਼ਾਰ ਲਾਸ਼ਾਂ ਨੂੰ ਇਕੱਠਿਆਂ ਫੂਕਦਿਆਂ Punjab ਨੇ ਵੇਖਿਆ, ਅਣਪਛਾਤੀਆਂ ਲਾਸ਼ਾਂ, ਝੂਠੇ ਪੁਲਿਸ ਮੁਕਾਬਲੇ, ਸਭ ਕੁਝ ਦੇਖਿਆ ਹੋਇਆ Punjab ਨੇ। ਤੇ ਨੌਜਵਾਨੀ ਨੂੰ ਵੀ ਮੈਂ ਬੇਨਤੀ ਦੇ ਰੂਪ ਵਿੱਚ ਇਹ ਗੱਲ ਕਰਨੀ ਚਾਹੁੰਦਾ ਕਿ ਇਹ ਸੰਘਰਸ਼ ਜਿਹੜਾ ਹੈ ਨਾ, ਇਹਦੀ ਰੂਪਰੇਖਾ ਹੋਰ ਹੈ। ਇਸ ਸੰਘਰਸ਼ ਵਿੱਚ ਆਪਾਂ ਸਹਿਯੋਗੀ ਹੋ ਕੇ ਇੱਕ ਦੂਜੇ ਦੇ ਜਿੱਤ ਪ੍ਰਾਪਤ ਕਰ ਸਕਦੇ ਹਾਂ। ਤੇ ਜਿਸ ਦਿਨ ਜਿੱਤ ਪ੍ਰਾਪਤ ਹੋ ਗਈ, ਮੈਂ ਸਮਝਦਾ ਜਿਸ ਦਿਨ ਇਹ ਸੰਘਰਸ਼ ਕਾਮਯਾਬ ਹੋ ਗਿਆ, ਸਮਝ ਲਓ ਦਿੱਲੀ ਫਤਿਹ ਹੋ ਗਈ। ਉਸੇ ਦਿਨ ਇਹ ਜਦੋਂ ਜਿੱਤ ਦੇ ਜੈਕਾਰੇ ਗੱਜਣੇ ਆ ਉੱਥੇ, ਤੇ ਮੋਦੀ ਨੂੰ ਸਾਰੀ ਦੁਨੀਆ ਵਿੱਚ ਮੂੰਹ ਦਿਖਾਲਣ ਲਈ ਥਾਂ ਨਹੀਂ ਲੱਭਣੀ। ਤੋਏ ਤੋਏ ਹੁਣ ਵੀ ਸਾਰੀ ਦੁਨੀਆ ਵਿੱਚ ਹੋਈ ਹੋਈ ਹੈ, ਪਰੰਤੂ ਸੰਘਰਸ਼ ਨੂੰ ਜਾਬਤੇ ਨਾਲ ਜਿੱਤਿਆ ਜਾ ਸਕਦਾ ਹੈ। ਆਪਣੀ ਜਵਾਨੀ ਦੇ ਝਰੀਟ ਵੀ ਨਹੀਂ ਆਉਣ ਦੇਣੀ ਚਾਹੀਦੀ। ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੀ ਜਵਾਨੀ, ਕਿਉਂਕਿ ਦੁਸ਼ਮਣ ਸ਼ਿਕਾਰੀ ਬਣ ਚੁੱਕਾ ਹੈ। ਦੁਸ਼ਮਣ ਨੇ ਦੇਖ ਲਿਆ ਵੀ ਮੈਂ ਦਲੀਲ ਨਾਲ ਨਹੀਂ ਜਿੱਤ ਸਕਦਾ, ਉਹਦੇ ਕੋਲ ਕੋਈ ਗੱਲ ਨਹੀਂ, ਉਹ ਸਾਨੂੰ ਭੈ ਭੀਤ ਕਰਕੇ ਕਮਜ਼ੋਰ ਕਰਨਾ ਚਾਹੁੰਦਾ। ਸਾਡੀ ਜਵਾਨੀ ਨੂੰ ਜੇਲ੍ਹਾਂ ਵਿੱਚ ਡੱਕ ਕੇ, ਸਾਡੇ ਬੱਚਿਆਂ ਨੂੰ, ਪੱਤਰਕਾਰਾਂ ਨੂੰ ਡਰਾ ਕੇ, ਧਮਕਾ ਕੇ, ਆ ਇੱਕ ਬੀਬੀ ਆ ਵਿਚਾਰੀ, ਇਹਦੇ ਨਾਲ ਇਹਦੀ ਬੇਪਤੀ ਕੀਤੀ ਗਈ। ਇਹ ਸਾਰਾ ਕੁਝ ਇਸ ਕਰਕੇ ਕੀਤਾ ਜਾਂਦਾ। ਜਿਨ੍ਹਾਂ ਨੇ ਨਹੀਂ ਬੱਚਿਆਂ ਨੇ ਦੇਖਿਆ, ਸਾਨੂੰ ਤਾਂ ਉਹ ਵਕਤ ਯਾਦ ਆ ਜਾਂਦੇ ਨੇ ਜਦੋਂ ਪੁੱਤਰ ਭਗੌੜਾ ਹੋ ਗਿਆ ਤੇ ਮਾਂ ਨੂੰ ਚੁੱਕ ਕੇ ਲੈ ਜਾਂਦੇ, ਕਦੀ ਭੈਣ ਨੂੰ ਚੁੱਕ ਕੇ ਲੈ ਜਾਂਦੇ, ਫਿਰ ਨਿਰਵਸਤਰ ਕਰਕੇ ਘੁਮਾਈਆਂ ਜਾਂਦੀਆਂ। ਇਹ ਸਿਰਫ ਭੈ ਭੀਤ ਕਰਨ ਦੀਆਂ ਸਾਜ਼ਿਸ਼ਾਂ ਹੁੰਦੀਆਂ ਨੇ ਕਿ ਕੋਈ ਡਰ ਜਾਏ, ਸਹਿਮ ਜਾਏ, ਸਹਿਮ ਕੇ ਆਪਣੇ ਜਿਹੜੇ ਸੰਘਰਸ਼ ਨੂੰ ਤਿਲਾਂਜਲੀ ਦੇ ਜਾਏ। ਕਮਜ਼ੋਰ ਬੰਦੇ ਛੱਡ ਵੀ ਜਾਂਦੇ ਨੇ, ਪਰੰਤੂ Punjab ਦੀ ਇਹ ਫਿਤਰਤ ਰਹੀ ਹੈ, ਜਦ ਤੱਕ ਮੰਜ਼ਿਲ ਨਹੀਂ ਮਿਲਦੀ ਇਹ ਸੰਘਰਸ਼ੀਲ ਲੋਕ ਸੰਘਰਸ਼ ਕਰਦੇ ਰਹਿੰਦੇ ਨੇ। ਮੇਰੀ ਇਹ ਅਰਦਾਸ ਹੈ, ਸੱਚੇ ਪਾਤਸ਼ਾਹ ਕਿਰਪਾ ਕਰੇ, ਸੰਘਰਸ਼ ਕਾਮਯਾਬ ਹੋਵੇ ਔਰ Punjab ਦੇ ਨੌਜਵਾਨਾਂ ਨੂੰ ਤੱਤੀ ਵਾ ਨਾ ਲੱਗੇ। ਇਹ ਸੰਘਰਸ਼ ਵਿੱਚ ਹਮੇਸ਼ਾ ਹੀ ਜਿਵੇਂ ਪਹਿਲਾਂ ਯੋਗਦਾਨ ਪਾਉਂਦੇ ਰਹੇ ਨੇ, ਨੌਜਵਾਨਾਂ ਤੋਂ ਬਿਨਾਂ ਕੋਈ ਸੰਘਰਸ਼ ਨਹੀਂ ਲੜਿਆ ਜਾ ਸਕਦਾ। ਇਹ ਇਹੀ ਨੌਜਵਾਨ ਨੇ ਜਿਨ੍ਹਾਂ ਦੇ ਉੱਤੇ ਮਾਣ ਕਰਨਾ ਚਾਹੀਦਾ। ਇਹ ਰੇਲਾਂ ਤੋਂ ਉੱਠ ਕੇ ਜਦੋਂ ਦਿੱਲੀ ਨੂੰ ਤੁਰੇ ਸਨ, ਜੇ ਨੌਜਵਾਨ ਨਾ ਹੁੰਦੇ ਤੇ ਸ਼ੰਭੂ ਨਹੀਂ ਸੀ ਕਿਸੇ ਨੇ ਟੱਪਣ ਦੇਣਾ।
ਇਹ ਇਹਨਾਂ ਨੌਜਵਾਨਾਂ ਦੀ ਹੀ ਕਿਰਪਾ ਸੀ, ਸ਼ੰਭੂ ਦੇ ਬਾਰਡਰ ਤੋੜ ਦੇਣੇ, ਫਿਰ ਅੱਗੇ ਰੋਕਾਂ ਤੋੜ ਕੇ ਮੋਦੀ ਦੇ ਦਰਾਂ ਵਿੱਚ ਬਹਿ ਕੇ ਜਾ ਕੇ ਮੋਦੀ ਨੂੰ ਮੁਰਦਾਬਾਦ ਕਹਿਣ ਦੀ ਹਿੰਮਤ ਇਹਨਾਂ ਨੌਜਵਾਨਾਂ ਨੇ ਪੈਦਾ ਕੀਤੀ ਹੈ। ਔਰ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਨੌਜਵਾਨੀ ਤੇ ਹਮੇਸ਼ਾ ਮਿਹਰਬਾਨ ਰਹੇ। ਇੱਕ ਜ਼ਰੂਰ ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਸਮਾਂ ਤਬਦੀਲੀ ਦਾ ਚੱਲ ਰਿਹਾ ਹੈ। Punjab ਦਾ ਰਾਜਨੀਤਿਕ ਢਾਂਚਾ ਬਿਲਕੁਲ ਖਤਮ ਹੈ। ਹਿੰਦੁਸਤਾਨ ਦਾ ਰਾਜਨੀਤਿਕ ਜਿਹੜਾ ਢਾਂਚਾ ਹੈ ਉਹ ਕੁਝ ਲੋਕਾਂ ਤੱਕ ਸੀਮਤ ਹੋ ਕੇ ਰਹਿ ਗਿਆ ਤੇ ਲੋਕਾਂ ਦੀ ਕਿਸਮਤ ਦੇ ਫੈਸਲੇ ਰਾਜਨੀਤੀ ਨੇ ਕਰਨੇ, ਔਰ ਰਾਜਨੀਤੀ ਦੇ ਵਿੱਚ ਹਿੱਸਾ ਲੈ ਕੇ ਇਹਨਾਂ ਕੋਲੋਂ ਗੱਦੀਆਂ ਖੋਹ ਕੇ ਜਦੋਂ ਆਪਣੇ ਬੈਠਣਗੇ ਫਿਰ ਇਹ ਸਾਰੇ ਫੈਸਲੇ ਸਹੀ ਹੋ ਸਕਦੇ ਨੇ। ਨਹੀਂ ਤੇ ਤਾਕਤਵਰ ਲੋਕ ਰਾਜ ਗੱਦੀਆਂ ਤੇ ਬੈਠ ਕੇ ਆਪਣੀ ਪੁਗਾਉਂਦੇ ਪੁਗਾਉਂਦੇ ਪਰਜਾ ਨੂੰ ਕੀੜੇ ਮਕੌੜੇ ਸਮਝਣ ਲੱਗ ਪੈਂਦੇ ਨੇ। ਔਰ ਇਹ ਸਮਾਂ ਹੁਣ ਬਣ ਗਿਆ, ਨਵੀਂ ਲੀਡਰਸ਼ਿਪ ਡਿਵੈਲਪ ਹੋ ਰਹੀ ਹੈ। ਨਵੀਂ ਲੀਡਰਸ਼ਿਪ ਨੇ ਆਉਣ ਵਾਲੇ ਸਮੇਂ ਵਿੱਚ ਇੱਥੇ ਦੇ Punjab ਦੀ ਜਿਹੜੀ ਵਾਗਡੋਰ ਹੈ ਸੰਭਾਲਣੀ ਵੀ ਹੈ, ਮੁਲਕ ਨੂੰ ਵੀ ਕਿਸੇ ਸਿੱਧੇ ਰਾਹ ਤੋਰਨਾ ਹੈ। ਜੋ ਕੁਝ ਵਾਪਰ ਰਿਹਾ Punjab ਨਾਲ, ਜੋ ਪੰਜਾਬੀਆਂ ਨਾਲ ਵਾਪਰ ਰਿਹਾ, ਜੋ ਪੰਥ ਨਾਲ ਵਾਪਰ ਰਿਹਾ, ਉਹ ਸਭ ਕੁਝ ਇਹਨਾਂ ਦੇ ਧਿਆਨ ਵਿੱਚ ਹੈ ਤੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਰੂਪਰੇਖਾ ਬਣਾ ਕੇ ਇੱਕ ਅੰਦੋਲਨ ਜਦੋਂ ਹੋਰ ਆਰੰਭ ਹੋਣਾ ਹੈ ਨਾ, ਜਦੋਂ ਆਪਣੇ ਵਕਾਰ ਦਾ ਅੰਦੋਲਨ ਆਰੰਭ ਹੋਣਾ, ਅਜੇ ਤੇ ਕੁੱਲੀ ਗੁੱਲੀ ਜੁੱਲੀ ਦੀ ਲੜਾਈ ਹੈ, ਇਸ ਤੋਂ ਬਾਅਦ ਆਪਣੇ ਵਕਾਰ ਦੀ ਲੜਾਈ ਵੀ ਆਰੰਭ ਹੋਣੀ ਹੈ, ਇਹਦੇ ਵਿੱਚੋਂ ਨਿਕਲਣੀ ਹੈ। ਉਸ ਵਕਾਰ ਦੀ ਲੜਾਈ ਵਿੱਚ ਫਿਰ ਕਿਵੇਂ ਸਿੰਘਾਸਣ ਖੋਹੇ ਜਾਣੇ ਨੇ, ਕਿਵੇਂ ਸਿੰਘਾਸਣਾਂ ਦੇ ਉੱਤੇ Punjab ਪ੍ਰਸਤ ਤੇ ਪੰਥ ਪ੍ਰਸਤ ਬੈਠਣੇ ਨੇ, ਉਹ ਗੱਲਾਂ ਬਾਅਦ ਦੀਆਂ ਨੇ। ਔਰ ਉਹਦੇ ਲਈ ਜਦੋਂ ਇਹ ਤਬਦੀਲੀਆਂ ਹੁੰਦੀਆਂ ਨੇ ਤੇ ਫਿਰ ਹਾਲਾਤ ਕਈ ਵਾਰੀ ਦੇਖਣ ਵਾਲਿਆਂ ਨੂੰ ਲੱਗਦੇ ਨੇ ਜੀ ਪਤਾ ਨਹੀਂ ਕਿਉਂ ਆਪਸ ਵਿੱਚ ਹੀ ਇੱਦਾਂ ਹੋਈ ਜਾਂਦਾ, ਉੱਦਾਂ ਹੋਈ ਜਾਂਦਾ। ਇਹ ਕੁਛ ਐਸੀ ਗੱਲਾਂ ਨਹੀਂ ਹੈ, ਬੜੀਆਂ ਛੋਟੀਆਂ ਗੱਲਾਂ ਨੇ। ਘਰਾਂ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਰਹਿੰਦਾ। ਬੱਚੇ ਆਪਣੇ ਮੁਤਾਬਕ ਸੋਚਦੇ ਨੇ, ਵੱਡੇ ਆਪਣੇ ਮੁਤਾਬਕ ਸੋਚਦੇ ਨੇ। ਔਰ ਇੱਕ ਇਹ ਸਾਡੇ ਵਿੱਚ ਜ਼ਰੂਰ ਇਹ ਹੁੰਦਾ ਵੀ ਅਸੀਂ ਇਹ ਜ਼ਰੂਰ ਸੋਚਦੇ ਹਾਂ ਕਿ ਕੋਈ ਗੱਲ ਵੀ ਐਸੀ ਨਾ ਹੋਵੇ ਜਿਹੜੀ ਮੇਰੀ ਸੋਚ ਦੇ ਉਲਟ ਹੋਵੇ। ਜਦੋਂ ਆਪਣੀ ਸੋਚ ਭਾਰੂ ਕਰਦੇ ਹਾਂ ਫਿਰ ਤਕਰਾਰ ਵੀ ਹੁੰਦੇ ਨੇ। ਮਾਲਕ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜੋਦੜੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੇ ਇਸੇ ਤਰ੍ਹਾਂ Punjab ਘੁੱਗ ਵਸਦਾ ਰਹੇ, ਗੁਰੂ ਦੀ ਕਿਰਪਾ ਦੁਆਰਾ ਸੰਘਰਸ਼ ਵਿੱਚ ਕਾਮਯਾਬੀ ਵੀ ਪ੍ਰਾਪਤ ਹੋਵੇ ਔਰ Punjab ਦੇ ਨੌਜਵਾਨੀ ਦਾ ਘੱਟ ਤੋਂ ਘੱਟ ਜਿੰਨਾ ਸੱਚੇ ਪਾਤਸ਼ਾਹ ਕਿਰਪਾ ਕਰੇ ਇਹਨਾਂ ਦੇ ਉੱਤੇ ਕਿਸੇ ਪ੍ਰਕਾਰ ਦਾ ਵੀ ਕੋਈ ਸੰਕਟ ਨਾ ਆਵੇ। ਆ ਸਰਦਾਰ ਹਰਦੀਪ Singh ਜੀ ਡਿਬਡਿਬਾ ਮੇਰੇ ਬਹੁਤ ਪੁਰਾਣੇ ਬਹੁਤ ਪਿਆਰ ਵਾਲੇ ਸੱਜਣ ਹਨ। ਇਹਨਾਂ ਦੇ ਪੋਤਰੇ ਦੀ ਇਸ ਸੰਘਰਸ਼ ਵਿੱਚ ਉਹਨਾਂ ਦੀ ਸ਼ਹਾਦਤ ਹੋਈ। 200 ਦੇ ਕਰੀਬ ਹੋਰ ਸ਼ਹਾਦਤਾਂ ਹੋਈਆਂ ਨੇ। ਸਰਦਾਰ ਹਰਦੀਪ Singh ਪੰਥਕ ਸੋਚ ਰੱਖਣ ਵਾਲੇ ਬਹੁਤ ਵਧੀਆ ਗੁਰਸਿੱਖ ਹਨ। ਭਾਈ ਰਣਜੀਤ Singh ਹੋਰਾਂ ਨਾਲ ਅਸੀਂ ਮਿਲਦੇ ਰਹੇ ਹਾਂ ਤੇ ਇਹਨਾਂ ਦੇ ਪਰਿਵਾਰ ਦਾ ਪੰਥ ਲਈ ਬਹੁਤ ਵੱਡਾ ਯੋਗਦਾਨ ਵੀ।
ਹਰ ਪੰਥਕ ਸੰਘਰਸ਼ ਵਿੱਚ ਅੱਗੇ ਹੋ ਕੇ ਤੁਰਨਾ ਇਹਨਾਂ ਦਾ ਸੁਭਾਅ ਹੈ ਔਰ ਪੰਥ ਦੀ ਚੜ੍ਹਦੀ ਕਲਾ ਲਈ ਜੂਝਣਾ ਇਹਨਾਂ ਦੀ ਫਿਤਰਤ ਹੈ। ਉਹਨਾਂ ਦੇ ਪਰਿਵਾਰ ਦਾ ਜੀ ਵੀ ਕਾਕਾ ਨਵਰੀਤ Singh ਵਿਛੋੜਾ ਦੇ ਗਿਆ। ਇਨਸਾਫ ਕਿਤੇ ਨਹੀਂ ਮਿਲਦਾ। ਇਨਸਾਫ ਦੇ ਲਈ ਸਰਕਾਰ ਤੋਂ ਮੰਗਾਂ ਕਰਦੇ ਰਹੇ, ਕਿਸੇ ਨੇ ਕੁਝ ਨਾ ਦਿੱਤਾ, ਪਰੰਤੂ ਹਾਈ ਕੋਰਟ ਨੇ ਦਖਲ ਦੇ ਕੇ ਹੁਣ ਹਦਾਇਤ ਕੀਤੀ ਹੈ ਕਾਕਾ ਜੀ ਦੇ ਜਿਹੜੇ ਜੋ ਕੁਝ ਵਾਪਰਿਆ ਉਹਦੇ ਸੰਬੰਧੀ, ਨਹੀਂ ਤੇ ਕਿਤੇ ਇਨਸਾਫ ਨਹੀਂ ਹੈ। ਇਸ ਵੇਲੇ ਅਸੀਂ ਧੁੰਦੂਕਾਰੇ ਦੀ ਅਵਸਥਾ ਵਿੱਚ ਵਿਚਰ ਰਹੇ ਹਾਂ। ਲੋਕਾਂ ਨੂੰ ਜੇ ਪੁਲਿਸ ਇਨਸਾਫ ਨਾ ਦੇਵੇ, ਸਰਕਾਰ ਇਨਸਾਫ ਨਾ ਦੇਵੇ, ਤਾਂ ਕੋਰਟਾਂ ਇਨਸਾਫ ਦਿੰਦੀਆਂ ਨੇ, ਪਰੰਤੂ ਹਿੰਦੁਸਤਾਨ ਦੀਆਂ ਅਦਾਲਤਾਂ ਵੀ ਮੋਦੀ ਤੇ ਅਮਿਤ ਸ਼ਾਹ ਦਾ ਮੂੰਹ ਦੇਖ ਕੇ ਫੈਸਲੇ ਕਰਦੀਆਂ ਨੇ। ਇਸ ਲਈ ਬਹੁਤ ਸੰਕਟਮਈ ਸਮਾਂ, ਬਚ-ਬਚ ਕੇ ਤੁਰਨ ਦੀ ਲੋੜ ਹੈ। ਮਹਾਰਾਜ ਸੱਚੇ ਪਾਤਸ਼ਾਹ ਸਭ ਤੇ ਮਿਹਰਬਾਨ ਰਹਿਣ ਔਰ Punjab ਦੇ ਉੱਤੇ ਹਮੇਸ਼ਾ ਹੀ ਆਪਣਾ ਕਿਰਪਾ ਭਰਿਆ ਹੱਥ ਰੱਖਣ ਤੇ Punjab ਦੀ ਜਵਾਨੀ ਵੀ ਬਚੇ, Punjab ਦੀ ਕਿਸਾਨੀ ਵੀ ਬਚੇ। ਇਸ ਅਰਦਾਸ ਨਾਲ ਹੋਈ ਭੁੱਲ ਚੁੱਕ ਦੀ ਖਿਮਾ ਮੰਗਦਾ ਔਰ ਵੀਰ ਮਨਧੀਰ Singh ਹੋਰਾਂ ਦਾ ਤੇ ਉਹਨਾਂ ਦੇ ਸਾਥੀਆਂ ਦਾ ਦਿਲੋਂ ਧੰਨਵਾਦੀ ਹਾਂ, ਦਿਲੋਂ ਰਿਣੀ ਹਾਂ ਕਿ ਉਹਨਾਂ ਨੇ ਆਪਣਾ ਪੰਥਕ ਫਰਜ਼ ਸਮਝਦਿਆਂ ਹੋਇਆਂ ਅੱਜ ਦਾ ਗੁਰਮਤਿ ਸਮਾਗਮ ਆਯੋਜਿਤ ਕੀਤਾ। ਸੰਘਰਸ਼ ਦੌਰਾਨ ਵਿਛੜ ਗਈਆਂ ਰੂਹਾਂ ਨੂੰ ਸਤਿਕਾਰ ਵੀ ਭੇਟ ਕੀਤਾ ਜਾ ਰਿਹਾ ਔਰ ਜਿਹੜੇ ਨਜ਼ਰਬੰਦ ਨੇ, ਜੇਲ੍ਹਾਂ ਵਿੱਚ ਨੇ ਜਾਂ ਲਾਪਤਾ ਹਨ, ਉਹਨਾਂ ਲਈ ਵੀ ਹਾਅ ਦਾ ਨਾਅਰਾ ਮਾਰਿਆ ਜਾ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਵੀ ਇਸੇ ਤਰ੍ਹਾਂ ਉਤਸ਼ਾਹ ਬਖਸ਼ਦੇ ਰਹਿਣ। ਹੋਈ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।